ਹਾਂਜੀ, R. S. ਚੌਧਰੀ ਦੇ ਅੱਜ ਜਾਨਵਰ ਦਿਖਾਉਣਾ ਤੁਹਾਨੂੰ ਪੁਸ਼ਕਰ ਮੇਲੇ ਦੇ ਵਿੱਚ। ਆ ਬਾਈ ਬੈਠੇ ਨੇ ਮਾਲਕ, ਤੇ ਤੁਸੀਂ ਘੋੜੇ ਵਾਲਿਆਂ ਦੀਆਂ ਗੱਡੀਆਂ ਦੇਖੋ। ਆ ਡਿਫੈਂਡਰ ਗੱਡੀ ਖੜੀ ਆ ਸਾਹਮਣੇ, ਜਿਹਦੀ ਬਾਬਾ ਗੱਲ ਕਰਦਾ ਹੁੰਦਾ ਖੇੜੀ ਵਾਲਾ, ਤੇ ਸੋ ਇੱਧਰ ਮਰਸਡੀ ਖੜੀ ਹੈ। ਤੇ ਬਾਕੀ ਜਿਹੜੇ ਘੋੜੇ ਇਹਦੇ ਵਿੱਚ ਹੈਗੇ ਨੇ ਮਤਲਬ ਲੱਗੇ ਹੋਏ ਹੈਗੇ ਤੇ ਸਟੋਰੀ ਦੇ ਵਿੱਚ, ਇਹਨਾਂ ਵਿੱਚੋਂ ਸੇਲ ਕੋਈ ਨਹੀਂ, ਸਿਰਫ ਦਿਖਾਉਣ ਵਾਸਤੇ ਲੈ ਕੇ ਆਏ ਨੇ। ਦੇਖੋ ਕਿੱਡਾ ਸੋਹਣਾ ਤਾਂ ਮੰਨ ਲਾ ਵੀ ਟੈਂਟ ਲਾਇਆ ਜਿਹੜਾ, ਬਹੁਤ ਜ਼ਿਆਦੇ ਮੰਨ ਲਾ ਵੀ ਖਰਚਾ ਹੋਇਆ ਹੋਣਾ। ਆ ਬਾਈ ਦੇ ਬੱਚੇ ਦੇਖੋ, ਤੇ ਇੱਧਰ ਆਹ ਦੇਖੋ ਘੋੜੀ, ਤੇ ਬਾਕੀ ਸਿਰੇ ਆਹ ਘੋੜੀ ਸੂਈ ਹੋਈ ਆ ਤੇ ਇਹਦੇ ਮਗਰ ਕਿੰਨਾ ਸੋਹਣਾ ਬੱਚਾ ਹੈਗਾ। ਤੇ ਇਹ ਚੌਧਰੀ ਦੇ ਮੰਨ ਲਾ ਬਹੁਤ ਕੀਮਤੀ ਜਾਨਵਰ ਨੇ ਜੀ, ਮੇਲੇ ਦੇ ਵਿੱਚ ਬਹੁਤ ਜ਼ਿਆਦਾ ਕੀਮਤੀ ਜਾਨਵਰ ਨੇ, ਕਿਉਂਕਿ ਇਹਨਾਂ ਕੋਲੇ ਇੱਕ ਬੱਚਾ ਹੈਗਾ ਜਿਹੜਾ ਕਰੰਟ ਦਾ ਹੈ, ਤੇ ਕਰੰਟ ਹੈਗਾ ਤੂਫਾਨ ਦਾ, ਤੇ ਤੂਫਾਨ ਦਾ ਪੋਤਾ, ਦੋ ਨੇ, ਦੋਨੋਂ ਹੀ ਤੂਫਾਨ ਦੇ ਪੋਤੇ ਆ। ਤੇ ਆਹ ਦੇਖੋ ਘੋੜੀ ਸੂਈ ਹੋਈ, ਇਹਦੇ ਮਗਰ ਬੱਚਾ ਆਰਾਮ ਨਾਲ ਸੁੱਤਾ ਪਿਆ ਦੇਖੋ। ਤੇ ਇੰਨਾ ਯਾਰ ਟੈਂਟ ਦਾ ਮੰਨ ਲਾ ਸਿਸਟਮ ਕਰਿਆ ਹੋਇਆ। ਆਹ ਘੋੜੀ ਸੂਈ ਹੋਈ ਹੈ ਤੇ ਸੰਜਾਫ ਨੀਲੀ, ਤੇ ਕਿੰਨੀ ਸੋਹਣੀ ਹੈ ਇਹ ਵੀ। ਤੇ ਬਾਕੀ ਸਿਰੇ ਬਾਈ ਨੇ ਮੰਨ ਲਾ ਵੀ ਇੰਨੀ ਰੀਝ ਨਾਲ ਮੰਨ ਲਾ ਵੀ ਸਟੋਰੀ ਲਾਈ ਆ ਆਪਦੀ, ਤੇ ਬਹੁਤ ਜ਼ਿਆਦਾ ਕਮਾਲ ਦੀ। ਤੇ ਇਹ ਪੁਸ਼ਕਰ ਮੇਲੇ ਦੇ ਵਿੱਚ ਹੈ, ਇਹਨਾਂ ਚੋਂ ਸੇਲ ਕੋਈ ਨਹੀਂ, ਸਿਰਫ।